ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਭੀਲੋਵਾਲ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਮਜੀਠਾ।
ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਦੋ ਵੜਾਂ ਦਿਖਾਵਾਂਗੇ, ਬਿਲਕੁਲ ਤਾਜ਼ੀਆਂ ਸੂਈਆਂ ਵਾ ਤੇ ਚੰਗੇ ਕੱਦ ਕਾਠ ਵਾਲੀਆਂ ਤੇ ਚੰਗੇ ਮਿਲਕ ਰਿਕਾਰਡ ਵਾਲੀਆਂ ਵਾ। ਤੇ ਆਪਾਂ ਪਹੁੰਚੇ ਆ ਵੀਰ ਸ਼ੇਰੇ ਹੋਣਾ ਕੋਲ ਤੇ ਆਜੋ ਕਰਦੇ ਆ ਵੀਰ ਹੋਣਾ ਨਾਲ ਗੱਲਬਾਤ ਤੇ ਪੁੱਛਦੇ ਆ ਪਸ਼ੂਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ।
ਵਧੀਆ ਹੀ ਚਾਹੀਦਾ ਜੀ। ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਂ ਸ਼ਮਸ਼ੇਰ ਸਿੰਘ, ਪਿੰਡ ਭੀਲੋਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਅਠਾਸੀ ਸੱਤ ਉਨੱਤੀ ਛਿਆਸੀ ਤਿੰਨ ਪਝੱਤਰ।
ਠੀਕ ਹੈ ਜੀ। ਲਓ,
ਅਠਾਸੀ ਸੱਤ ਉਨੱਤੀ ਛਿਆਸੀ ਤਿੰਨ ਪਝੱਤਰ।
ਠੀਕ ਹੈ ਜੀ। ਤੇ ਵੀਰ ਜੀ, ਆਪਣਾ ਫਿਰ ਵਪਾਰ ਦਾ ਹੀ ਕੰਮ ਜੇ?
ਹਾਂਜੀ ਵੀਰ ਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਾਈ ਹੁਣਾਂ ਦਾ ਵਪਾਰ ਦਾ ਹੀ ਕੰਮ ਆ ਤੇ ਪਹਿਲੀ ਵੀਡੀਓ ਲੱਗੇ ਆ ਵੀਰ ਹੁਣਾਂ ਦੀ ਬਣਾਉਣ। ਤੇ ਆਜੋ ਹੁਣ ਆਪਾਂ ਕਰਦੇ ਹਾਂ ਸ਼ੁਰੂਆਤ ਤੇ ਪੁੱਛਦੇ ਆ ਇਹਨਾਂ ਦੀ ਡਿਟੇਲ ਆ। ਦੱਸਿਓ ਵੀਰ ਜੀ ਵੈੜ ਦੇ ਬਾਰੇ, ਕਿੰਨਵਾਂ ਸੂਆ ਸੂਈ ਤੇ ਕੀ ਇਹਦਾ ਮਿਲਕ ਰਿਕਾਰਡ ਜੇ?
ਵੀਰ ਜੀ, ਪਹਿਲੇ ਸੂਏ ਸੂਈ ਹੈ ਗਾਂ।
ਅੱਛਾ ਜੀ।
ਹਾਂਜੀ।
ਕਿੰਨਾ ਕੁ ਇਸ ਟਾਈਮ ਦੁੱਧ?
ਵੀਰ ਜੀ, ਚੌਦਾਂ ਲੀਟਰ ਦੁੱਧ ਹੈਗਾ ਇਸ ਟਾਈਮ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਕ੍ਰਾਸ ਦੇ ਵਿੱਚ ਆ ਗਈ ਤੇ ਖੋਲਿਓ ਵੀਰ ਜੀ ਇਹਦੇ ਨੂੰ।
ਵਾਹਿਗੁਰੂ।
ਤੇ ਕਿੰਨੇ ਕੁ ਦਿਨ ਹੋ ਗਏ ਤੇਰਾ ਸੂਈ ਨੂੰ ਵੀਰ ਜੀ?
ਵੀਰ ਜੀ, ਮਹੀਨਾ ਹੋਇਆ ਸੂਈ ਨੂੰ ਤੇ ਬੱਚਾ ਇਹਦਾ ਮਰ ਗਿਆ ਜੋ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕ੍ਰਾਸ ਦੇ ਵਿੱਚ ਤੇ ਕੱਦ ਕਾਠ ਬਹੁਤ ਹੀ ਚੰਗਾ ਵਾ, ਕਰੋ ਚੈੱਕ।
ਹਾਂਜੀ
ਤੇ ਚੌਦਾਂ ਲੀਟਰ ਜਿਹੜਾ ਇਸ ਟਾਈਮ ਦੁੱਧ ਬਿਲਕੁਲ ਤਿਆਰ ਹੈ ਇਹਦੇ ਕੋਲ। ਤੇ ਕਿੰਨੇ ਕੁ ਵਜੇ ਦੀ ਚਵਾਈ ਕੀਤੀ ਸਵੇਰੇ?
ਵੀਰ ਜੀ, ਸਵੇਰੇ ਸੱਤ ਵਜੇ ਦੀ ਚਵਾਈ ਕੀਤੀ।
ਠੀਕ ਹੈ, ਠੀਕ ਹੈ। ਲਓ ਬਾਈ, ਸਵੇਰੇ ਸੱਤ ਵਜੇ ਦੀ ਚਵਾਈ ਕੀਤੀ ਜੇ ਤੇ ਦੋ ਢਾਈ ਦਾ ਟਾਈਮ ਹੋਇਆ ਵਾ ਇਸ ਵੇਲੇ।
ਲੈ ਜਾਓ।
ਤੇ ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ ਤੇ ਕਰੋ ਚੈੱਕ, ਕ੍ਰਾਸ ਦੇ ਵਿੱਚ ਇਹਦਾ ਫੈਟ ਕੁਆਲਿਟੀ ਵੀ ਚੰਗੀ ਆ। ਤੇ ਇਹੋ ਜਿਹੇ ਪਸ਼ੂ ਤੁਹਾਨੂੰ ਪਤਾ ਗਾਂ ਗਰਮੀ ਦੇ ਵਿੱਚ ਚੱਲਣੇ ਆ ਕ੍ਰਾਸ। ਕਰੋ ਲਾਗੇ ਤੋਂ ਚੈੱਕ, ਅਡਰ ਕੁਆਲਿਟੀ ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ। ਹਾਂਜੀ ਬਾਈ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗੈਪ। ਤੇ ਕੀ ਮੁੱਲ ਵੀਰ ਜੀ ਇਹਦਾ ਫਿਰ?
ਵੀਰ ਜੀ, ਜੇ ਤੇ ਹੁੰਦਾ ਬੱਚਾ ਫੇਰ ਤਾਂ ਗਾਂ ਹੀ ਸੱਠ ਹਜ਼ਾਰ ਦੀ, ਤੇ ਵੀਰ ਜੀ ਹੁਣ ਪੰਜਾਹ ਹਜ਼ਾਰ ਦੀ ਦੇ ਦਾਂਗੇ।
ਹਾਂਜੀ ਹਾਂਜੀ ਹਾਂਜੀ। ਕਰ ਦਈਏ ਮਾਨਦਾਨ?
ਵੇਖ ਲਓ, ਕਰ ਦਿੰਦੇ ਵੀਰ ਜੀ।
ਜੈਸ ਨੂੰ ਵੀ ਦੱਸ ਦਿਓ ਜਿੱਥੇ ਕਿ ਛੱਡ ਹੀ ਦੇਣੀ ਜੇ।
ਪੰਤਾਲੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਠੀਕ ਹੈ ਜੀ। ਲਓ ਭਾਜੀ, ਪੰਤਾਲੀ ਹਜ਼ਾਰ ਦੇ ਤੇ ਚੌਦਾਂ ਲੀਟਰ ਜਿਹੜਾ ਦੁੱਧ ਇਸ ਟਾਈਮ ਬਿਲਕੁਲ ਰੈਡੀ ਆ। ਤੇ
ਇਹਦੇ ਵਿੱਚ ਹੋਰ ਵੀਰ ਜੀ ਦੋ ਹਜ਼ਾਰ ਮਾਨ ਕਰ ਦਾਂਗੇ, ਤਰਤਾਲੀ ਹਜ਼ਾਰ ਦੀ ਦੇ ਦਾਂਗੇ।
ਤਰਤਾਲੀ ਦੀ। ਠੀਕ ਹੈ, ਠੀਕ ਹੈ। ਲਓ ਬਾਈ, ਇਹ ਤਰਤਾਲੀ ਹਜ਼ਾਰ ਦੀ ਵੀਰ ਕਹਿੰਦਾ ਕਿ ਦੇ ਦਾਂਗੇ ਤੇ ਬਹੁਤ ਹੀ ਚੰਗੀ ਵਹਿੜ ਆ। ਤੇ ਇਸ ਟਾਈਮ ਜਿਹੜਾ ਚੌਦਾਂ ਲੀਟਰ ਜਿਹੜਾ ਇਹਦੇ ਕੋਲ ਦੁੱਧ ਬਿਲਕੁਲ ਤਿਆਰ ਆ। ਤੇ ਆ ਜਾਓ ਹੁਣ ਦੂਜੇ ਨੰਬਰ ਤੇ। ਦੱਸਿਓ ਵੀਰ ਜੀ ਆਹ ਵਹਿੜ ਦੇ ਬਾਰੇ।
ਵੀਰ ਜੀ, ਇਹ ਤੀਜੇ ਸੂਏ ਜੋ ਤੇ ਮਗਰ ਇਹਦੇ ਵੱਛੀ ਜੋ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਵੀਰ ਜੀ, ਦਸਾਂ ਦਿਨਾਂ ਦੀ ਸੂਈ ਜੋ, ਨਾੜੂ ਹੈਗਾ ਨਾਲ ਬੱਚੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਿਲਕੁਲ ਤਾਜ਼ੀ ਆ ਤੇ ਨਾੜੂ ਨਾਲ ਹੀ ਆ ਜਵਾਕ ਦਾ ਤੇ ਫੀਮੇਲ ਕਾਫ ਆ ਗਿਆ ਜੇ ਪਿੱਛੇ। ਤੇ ਕੱਦ ਕਾਠ ਇਹਦਾ ਵੀ ਬਹੁਤ ਚੰਗਾ ਵਾ। ਇਹਦੇ ਕੋਲ ਕਿੰਨਾ ਕੁ ਜੇ ਵੀਰ ਜੀ ਦੁੱਧ?
ਵੀਰ ਜੀ, ਇਹਦੇ ਕੋਲ ਦੁੱਧ ਚੌਦਾਂ ਲੀਟਰ ਹੈਗਾ, ਤੇਰਾਂ ਲੀਟਰ, ਭਾਵੇਂ ਕੋਈ ਦੋ ਟਾਈਮ ਵੀਡੀਓ ਕਾਲ ਦੇ ਚਵਾਲੇ ਭਾਵੇਂ।
ਠੀਕ ਹੈ, ਠੀਕ ਹੈ। ਲਓ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਤੇਰਾਂ ਤੋਂ ਚੌਦਾਂ ਲੀਟਰ ਵੀਰ ਕਹਿੰਦਾ ਕਿ ਇਹਦੇ ਕੋਲ ਵੀ ਦੁੱਧ ਜਿਹੜਾ ਤਿਆਰ ਆ। ਤੇ ਕਰੋ ਚੈੱਕ, ਥਣ ਲੇਵਾ ਇਹਦਾ ਵੀ ਬਹੁਤ ਚੰਗਾ ਵਾ।
ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ ਅਡਰ ਕੁਆਲਿਟੀ ਦਾ, ਥਣਾਂ ਦਾ ਸਾਈਜ਼ ਗੈਪ।
ਮੋੜ ਲਓ।
ਘੁਮਾ ਲਓ ਵੀਰ ਜੀ। ਇਹ ਕਿੰਨਾ ਕੁ ਚਵਾਈ ਜਾਊਗੀ ਦੁੱਧ ਵੀਰ ਜੀ?
ਵੀਰ ਜੀ, ਚਵਾਉਣ ਨੂੰ ਪੰਦਰਾਂ ਸੋਲਾਂ ਲੀਟਰ, ਸਤਾਰਾਂ ਲੀਟਰ ਵੀ ਦੁੱਧ ਕਰੂਗੀ, ਮੈਂ ਇਹ ਤੇ ਸਾਂਭ ਗੱਲ ਤੇ ਸਾਂਭਦੀ ਹੈ ਵੀਰ ਜੀ।
ਹਾਂਜੀ ਹਾਂਜੀ, ਇਹ ਤਾਂ ਗੱਲ ਸਹੀ ਹੈ ਜੀ।
ਹਾਂਜੀ,
ਲਓ ਜੀ, ਬਾਕੀ ਨਾੜਾਂ ਨੂੜਾਂ ਹਵਾਨੇ ਤੇ ਚੰਗੀਆਂ ਆ ਗਈਆਂ ਵੀ ਤੁਹਾਨੂੰ ਦਿਖਾਉਂਦੇ ਲਾਗੇ ਤੋਂ ਆਪਾਂ। ਹਾਂਜੀ ਵੀਰ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗੈਪ ਤੇ ਨਾੜਾਂ ਨੂੜਾਂ ਵੀ ਬਹੁਤ ਚੰਗੀਆਂ ਵਾ ਤੇ ਮਿਲਕ ਵੈਨ ਜੀ ਚੰਗੀ ਲੱਗੀ ਐਨ ਮੋਟੀ ਲੱਗੀ ਪੈ ਵੀ ਆ ਕੇ ਹਿਸਾਬ ਨਾਲ ਤੇ ਹੈ ਵੀ ਸੀਲ ਸਰਾ ਗਿਆ, ਠੰਡੀ ਆ, ਕਰੋ ਚੈੱਕ।
ਨਾ ਵੇਖੋ।
ਤੇ ਇਹਦਾ ਕੀ ਮੁੱਲ ਵੀਰ ਜੀ ਫਿਰ?
ਵੀਰ ਜੀ, ਇਹਦਾ ਛੋਟਾ ਜਿਹਾ ਹੀ ਮੁੱਲ।
ਹਾਂਜੀ,
ਇਹ ਵੀਰ ਜੀ ਪਚਵੰਜਾ ਹਜ਼ਾਰ ਦੀ ਦੇ ਦਾਂਗੇ,
ਕਰ ਦਈਏ ਮਾਨਤਾਨ ਚੋਂ ਵੀ।
ਪੂਰੇ ਪੰਜਾਹ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਹਾਂ ਨਾ ਜੀ, ਕੀ ਹੈਗੀ ਕੋਈ ਕਸਰ?
ਹਾਂਜੀ, ਵੇਖ ਲਓ ਜੇ ਹੈਗੀ ਕਸਰ ਤੇ।
ਕਰ ਦੋ ਵੀ ਜੈਸ ਨੂੰ ਜਿੱਥੇ ਕੀ ਛੱਡ ਹੀ ਦੇਣੀ ਫਿਰ।
ਚਲੋ ਵੀਰ ਜੀ, ਦੋ ਹਜ਼ਾਰ ਰੁਪਇਆ ਹੋਰ ਮਾਣ ਕਰ ਦਿੰਦੇ।
ਠੀਕ ਆ। ਲਓ ਬਾਈ ਜੀ, ਅੜਤਾਲੀ ਹਜ਼ਾਰ ਦੀ ਵੀਰ ਕਹਿੰਦਾ ਕਿ ਦੇ ਦਾਂਗੇ ਤੇ ਦੁੱਧ ਵੀ ਚੰਗਾ ਵਾ ਤੇ ਕੱਦ ਕਾਠ ਵੀ ਚੰਗਾ ਵਾ ਤੇ ਬਾਕੀ ਬਿਲਕੁਲ ਤਾਜ਼ੀ ਸੂਈ ਆ ਤੁਹਾਨੂੰ।
ਵੀਰ ਜੀ, ਇਹ ਹੈ ਥੋੜੀ ਜਿਹੀ ਮਾੜੇ ਘਰੋਂ ਆਈ, ਜੇ ਚੰਗੇ ਘਰੋਂ ਹੁੰਦੀ ਹੈ, ਗਾਂ ਗਾਂ ਸਾਂਭੀ ਹੁੰਦੀ ਤੇ ਇਹੋ ਵਧੀਆ ਹੋ ਜਾਣੀ।
ਬਿਲਕੁਲ ਸਹੀ ਗੱਲ ਹੈ ਜੀ। ਲਓ ਵੀਰ ਜੀ, ਜਿਹੜੇ ਵੀਰ ਕੋ ਵੀ ਲਈ ਆ, ਸਾਂਭ ਥੋੜੀ ਜਿਹੀ ਘੱਟ ਸੀ ਵੀਰ ਦੀ ਤੇ ਬਾਕੀ ਚੈੱਕ ਕਰ ਸਕਦੇ, ਸੀਲ ਸਲੱਗ ਬਹੁਤ ਹੀ ਜ਼ਿਆਦਾ ਵਾ ਵੈੜ।
ਹਾਂਜੀ ਹਾਂਜੀ
ਤੇ ਆਜੋ ਹੁਣ ਤੁਹਾਨੂੰ ਜਵਾਕ ਦਿਖਾ ਦਿੰਦੇ ਆਪਾਂ ਇਹਦਾ। ਆਹ ਵਾਲਾ ਜਵਾਕ ਜੇ, ਫੀਮੇਲ ਕਾਫ ਜੇ ਪਿੱਛੇ ਵੱਛੀ ਆ।
ਠਾਇਓ ਵੀਰ ਜੀ। ਹਾਂਜੀ, ਵੱਛੀ ਵੱਛੀ
ਠੀਕ ਹੈ। ਲਓ ਬਾਈ ਜੀ, ਚੈੱਕ ਕਰ ਸਕਦੇ ਤੁਸੀਂ ਤੇ ਨਾੜੂ ਵੀ ਨਾਲ ਜੀ ਅਜੇ ਲਾਗੇ ਤੋਂ ਕਰੋ ਚੈੱਕ।
ਆ ਨਾੜੂ ਨਾਲ।
ਠੀਕ ਹੈ ਜੀ।
ਹਾਂਜੀ।
ਤੇ ਸਾਰੇ ਵੀਰਾਂ ਅਗਲੇ ਹੱਥ ਜੋੜ ਕੇ ਬੇਨਤੀ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਕਿ ਜਿਹੜੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ।